ਪੁਲਿਸੀਪਾਕ ਨੇ ਸ਼ਰਾਰਤੀ ਅੰਸਰਾ ਖਿਲਾਫ ਜੁਲਾਈ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਸਫਲਤਾ ਹਾਸਲ ਕੀਤੀ ਹੈ ਖਬਰ ਹੁਸ਼ਿਆਰਪੁਰ ਤੋਂ ਹੈ ਜਿੱਥੇ ਸੀਆਈਏ ਸਟਾਫ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਹਾਸਲ ਕੀਤੀ ਸਫਲਤਾ ਸਬੰਧੀ ਜਾਣਕਾਰੀ ਦੇਣ ਲਈ ਸੀਆਈਏ ਸਟਾਫ ਹੁਸ਼ਿਆਰਪੁਰ ਵੱਲੋਂ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਡੀਐਸਪੀ Shivdarshan Singh ਨੇ ਦੱਸਿਆ ਕਿ 23 ਮਾਰਚ ਨੂੰ ਅਜਨੋਹਾ ਨਿਵਾਸੀ ਰਾਜਕੁਮਾਰ ਚੋ ਪੋਸਟ ਆਫਿਸ ਤੋਂ ਆਪਣੀ ਡਿਊਟੀ ਕਰ ਵਾਪਸ ਕਰ ਪਰtre ਸੰ ਤਾਂ ਉਕਤ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਕੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ ਜਿਸਤੇ ਕਾਰਵਾਈ ਕਰਦੇ ਸੂਰਜ ਅਤੇ ਰਾਮ ਲੁਭਾਇਆ ਵਾਸੀ ਪਿੰਡ ਪਛਨੰਗਲ ਅਤੇ ओंकार ਸਿੰਘ ਵਾਸੀ ਖੁਸ਼ਹਾਲਪੁਰ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਮਿਤੀ 23 ਤੰਨ 2024 ਨੂੰ ਰਾਜਕੁਮਾਰ ਅਜਨੋਹਾ ਦਾ ਰਹਿਣ ਵਾਲਾ ਵਾ ਦਾ ਘਰ ਚ ਮਲਾਜਮ ਆ ਉਹ ਉਧਰੋਂ ਜੱਬੇਵਾਲ ਸਾਈਡ ਤੋਂ ਅਸ਼ਰਪੁਰ ਨੂੰ ਆ ਰਿਹਾ ਸੀ ਤੇ ਵਕਤ ਕਰੀਬ 5:30 6:00 ਵਜੇ ਰੱਲੀ ਪਿੰਡ ਲੱਗੇ ਤਿੰਨ ਜਿਹੜੇ ਐਕਟਵਾ ਸਵਾਰ ਸੀ ਉਹਨਾਂ ਨੂੰ ਰੋਕੇ ਉਹਦੇ ਰਾਡ ਮਾਰ ਕੇ ਉਹਦਾ ਦੋ ਮੋਬਾਈਲ ਤੇ ਉਹਦਾ ਆਈ ਕਾਰਡ 4500 ਰੁਪਇਆ ਖੋਲਿਆ ਸੀ ਇਸ ਸਬੰਧ ਵਿੱਚ ਅਸੀਂ ਟੈਕਨੀਕਲ ਤੌਰ ਤੇ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ ਉਹਨਾਂ ਕੋਲੋਂ ਵਾਦਤ ਚਵਰਤੀਓ ਐਕਟਵਾ ਜਿਹੜਾ ਮੋਬਾਈਲ ਖੋਇਆ ਸੀ ਦੋਨੇ ਅਤੇ 3500 ਰੁਪਏ ਜੀ ਨਕਦ ਬਰਾਮਦ ਕਰ ਲਏ ਜਿਹੜੇ ਉਹ ਡਾਕੂਮੈਂਟਸ ਸੀ ਉਹ ਵੀ ਬਰਾਮਦ ਕਰ ਲਏ ਜੀ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਨੇ ਇੱਕ ਸੂਰਜ ਹੈ ਜੀ ਪਚਨਗਲ ਪਿੰਡ ਦਾ ਜੀ ਦੂਸਰਾ ਚੰਦ ਹੈ ਜੀ ਉਹ ਵੀ ਪਚਨਗਲ ਪਿੰਡ ਦਾ ਜੀ ਤੀਸਰਾ ਜਿਹੜਾ 렁ਕਾਰ ਸਿੰਘ ਹੈ ਆ ਖੁਸ਼ਾਲਪੁਰ ਪਿੰਡ ਦਾ ਜੀ ਥਾਣੇ ਮਹਾਲਪੁਰ ਦੇ ਇਰੀ ਦੇ ਰਹਿਣ ਵਾਲਾ ਜੀ ਤੇ ਇਹਨਾਂ ਵਿੱਚ ਸੂਰਜ ਦੇ ਖਿਲਾਫ ਇੱਕ ਪਹਿਲਾਂ 379 ਆਈਪੀਸੀ ਦਾ ਥਾਣਾ ਸਦਰ ਬੰਗਾਮ ਕਰਮਾ ਦਰਜਿਆ ਬਾਕੀ ਦਾ ਫਿਲਹਾਲ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਚੈੱਕ ਕਰ ਜੀ ਨਹੀਂ ਧਿਆਰ ਇਹਨਾਂ ਕੋਈ ਨਹੀਂ ਮਿਲਿਆ ਜੀ ਇਨਾ ਕੇ ਰੋਕੇ ਰਾਡ ਮਾਰ ਕੇ ਤਸਕੋ ਖੋ ਕੇ ਲੈ ਗਿਆ ਸੀ ਬਾਕੀ ਇਹਨਾਂ ਨੂੰ ਰਿਮਾਂਡ ਤੇ ਲਿਆ ਜੇ ਬਾਕੀ ਦੀ ਬਰਾਮਦਗੀ ਨਾਲ ਕੀਤੀ ਜਾਏਗੀ ਟਕੋ ਕਰਨ ਵਾਲੇ ਨਸ਼ੇ ਦੇ ਆਦੀ ਨੇ ਕਿ ਵੈਸੇ ਹੀ ਕਰਦੇ ਨੇ ਜੀ ਹਾਂਜੀ ਇਹ ਨਸ਼ੇ ਦੇ ਆਦੀ ਨੇ ਜੀ ਨਸ਼ੇ ਦੀ ਪੂਰਤੀ ਲਈ ਇਹਨਾਂ ਨੇ ਲੁੱਟ ਖੋਹ ਦੀ ਕਟਰਾ ਨੂੰ ਜਾਮ ਦਿੱਤਾ ਸੀ ਅਸੀਂ ਜਿਹੜਾ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋ ਸਾਰੀ ਬਰਾਮਦਗੀ ਕਰ ਲਈ ਹੁਣ ਤੱਕ ਦੀ ਜਾਂਚ ਦੇ ਵਿੱਚ ਪੁੱਛਿਆ ਲੱਗਾ ਪਤਾ ਵੀ ਇਹ ਇੱਕ ਇਹਨਾਂ ਦੀ ਪਹਿਲੀ ਵਾਰਦਾਤ ਸੀ ਇਸ ਤੋਂ ਪਹਿਲਾਂ ਵੀ ਇਹਨਾਂ ਕੋਈ ਵਾਰਦਾਤਾਂ ਕੀਤੀਆਂ ਹਨ ਅਜੇ ਫਰਦਰ ਪੁਸ਼ਕਸ਼ੇ ਡੰਗਾਈ ਨਾ ਕਰਨੀ ਜੇ ਅਸੀਂ ਰਿਮਾਂਡ ਲਿਆ ਇਹਨਾਂ ਦਾ ਹੋਰੀ ਵਾਰਦਾਤਾਂ ਬਾਰੇ ਪੁੱਛਾਂਗੇ ਕਿ ਕਿਹੜੀ-ਕਿਹੜੀ ਵਾਰਦਾਤਾਂ ਕੀਤੀਆਂ ਕਿਉਂਕਿ ਇਹ ਸਾਡੇ ਕੋਲ ਰਿਕਾਰਡਡ ਸੀ ਇਹਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾਈ ਆ ਫਰਦਰ ਪੁੱਛਾਂਗੇ ਜਿਲੇ ਵਿੱਚ ਜਾਂ ਜਿਲੇ ਤੋਂ ਬਾਹਰ ਇਹਨਾਂ ਨੇ ਕੋ ਹੋਰ ਇਹ ਜਿਵੇਂ ਵਾਰਦਾਤਾਂ ਕੀਤੀਆਂ ਜਾਂ ਕੋਈ ਇਸ ਤੋਂ ਇਲਾਵਾ ਹੋਰ ਕੋਈ ਵਾਰਦਾਤ ਕੀਤੀ ਇਹਨਾਂ ਕੋ ਚੰਗੀ ਤਰ੍ਹਾਂ ਡੁਗਾਈ ਨਾਲ ਪੁੱਛਿਸ਼ ਕੀਤੀ ਜਾਊਗੀ ਰਿਮਾਂਡ ਕਿਨੇ ਦਿਨ ਦਾ ਪਹਿਲਾਂ ਸਾਨੂੰ 1 ਦਿਨ ਦਾ ਰਿਮਾਂਡ ਮਿਲਿਆ ਇਹਦਾ ਅਸੀਂ ਹੋਰ ਮਾਨ ਲੈ ਕੇ ਚੰਗੀ ਤਰ੍ਹਾਂ ਪੜਤਾਲ ਕਰਾਂਗੇ ਕੋਈ ਇਹਨਾਂ ਦੇ ਹੋਰ ਸਾਥੀ ਵੀ ਹੈ ਇਸ ਬਾਰੇ ਵੀ ਪੁਸ਼ਟੀ ਕਰਾਂਗੇ ਕਿ ਇਹਨਾਂ ਨਾਲ ਹੋਰ ਕਿਹੜਾ-ਕਿਹੜਾ ਇਨਵੋਲਵ ਸੀ ਜੇਕਰ ਹੋਇਆ ਤਾਂ ਉਸ ਦੇ ਖਿਲਾਫ ਕਾਨੂੰਨ ਸਰਕਾਰ ਦੇ ਕੀਤੀ ਜਾਏਗੀ ਗਟਕੋ ਕਿਸ ਤਰ੍ਹਾਂ ਕਰਦੇ ਕੋਈ ਗੱਡੀ ਤੇ ਆਉਂਦੇ ਜਾਂ ਮੋਟਰਸਾਈਕਲ ਜਾਂ ਕੋਈ ਕੁਝ ਨਾਲ ਇਹ ਜਦੋਂ ਰਾਹ ਹੀ ਜਾਂਦੇ ਜੇ ਲੇਟ ਆਵਰ ਜੇ ਹਨੇਰਾ ਹੋ ਜਾਂਦਾ ਹੋ ਮੂੰਹ ਬਨ ਕੇ ਉਹਨੂੰ ਰੋਕ ਕੇ ਕੁੱਟਮਾਰ ਕਰਕੇ ਉਹ ਕੋਈ ਜੋ ਪੈਸਾ ਤੇ ਲਾਜ਼ਮੀ ਮੋਬਾਈਲ ਵਗੈਰਾ ਖੋਹ ਲੈਂਦੇ ਸੀ ਆਈ ਵੀ ਤੇ ਜਿਹੜੀ ਰਾਤ ਨੂੰ ਗਟਕੋ ਕਰਦੇ ਸੀ